ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਕਲਸਟਰ ਅਫਸਰ ਯਾਦਵਿੰਦਰ ਸਿੰਘ, ਮੇਰੇ ਨਾਲ ਨੇ ਨਾਇਬ ਤਹਿਸੀਲਦਾਰ ਨਵਜੋਤ ਤਿਵਾੜੀ ਜੀ। ਅੱਜ ਅਸੀਂ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਹੇ ਸੀਗੇ ਔਰ ਇੱਥੇ ਕਿਸਾਨ ਦੇ ਖੇਤਾਂ ਦੇ ਵਿੱਚ ਅਸੀਂ ਵੇਖਿਆ ਕਿ ਕਿਸਾਨ ਨੇ ਜਿਹੜੀ ਸੀਗੀ ਪਰਾਲੀ ਪਰਾਲੀ ਜਿਹੜੇ ਗੁੱਜਰ ਬਰਾਦਰੀ ਆ ਉਹਨਾਂ ਨੂੰ ਉਹ ਚਕਵਾ ਰਹੇ ਸੀਗੇ। ਗੰਢਾਂ ਬੰਨ੍ਹ ਕੇ ਵੇਖੋ, ਇਹਨਾਂ ਨੇ ਪਰਾਲੀ ਜਿਹੜੀ ਆ ਇਸ ਤਰ੍ਹਾਂ ਹੀ ਲੈ ਜਾਣੀ ਆ ਔਰ ਇਹ ਮੁੜ ਕੇ ਚਾਰੇ ਦੇ ਰੂਪ ਵਿੱਚ ਜਿਹੜਾ ਆ ਉਹ ਡੰਗਰਾਂ ਨੂੰ ਪਾਉਂਦੇ ਆ। ਸੋ ਪਰਾਲੀ ਨੂੰ ਸਾਂਭਣ ਦੇ ਹੱਲ ਬਹੁਤ ਜ਼ਿਆਦਾ ਹੈਗੇ ਆ। ਕੱਲਾ ਅੱਗ ਲਾਉਣਾ ਹੀ ਇੱਕ ਹੱਲ ਨਹੀਂ ਹੈਗਾ ਕਿ ਅਸੀਂ ਸਾਡੀ ਪਰਾਲੀ ਜਿਹੜੀ ਐਸੇ ਤਰੀਕੇ ਨਾਲ ਸਾਂਭੀ ਜਾਂਦੀ ਆ। ਅਸੀਂ ਬੇਲਰ ਨਾਲ ਗੰਢਾਂ ਬਣਾ ਸਕਦੇ ਆ, ਅਸੀਂ ਮਲਚਰ ਦੇ ਨਾਲ ਪਰਾਲੀ ਨੂੰ ਕੁਤਰਾ ਕਰਕੇ ਚਾਹੇ ਖੇਤਾਂ ਦੇ ਵਿੱਚ ਦਬਾ ਲਈਏ ਆਪਣੀ ਮਿੱਟੀ ਦੇ ਵਿੱਚ, ਤੇ ਚਾਹੇ ਅਸੀਂ ਗੁੱਜਰ ਬਰਾਦਰੀ ਨੂੰ ਜਿਹੜਾ ਆ ਉਹ ਪਰਾਲੀ ਚੁਕਾ ਦਈਏ। ਸੋ ਮੇਰੇ ਨਾਲ ਕਿਸਾਨ ਨੇ, ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਇਹ ਕਹਿੰਦੇ ਕਿ ਅਸੀਂ ਆਪਣੇ ਕੁਝ ਰਕਬੇ ਦੇ ਵਿੱਚ ਜਿਹੜਾ ਸੀਗਾ ਬੇਲਰ ਨਾਲ ਗੰਢਾਂ ਬਣਾਈਆਂ ਵਾ ਔਰ ਕੁਝ ਰਕਬੇ ਦੇ ਵਿੱਚ ਬੇਲਰ ਹੁਣ ਨਾ ਮਿਲਣ ਕਰਕੇ ਜਿਹੜਾ ਆ ਅਸੀਂ ਗੁੱਜਰਾਂ ਨੂੰ ਚੁਕਾ ਰਹੇ ਆ। ਸੋ ਸਾਡਾ ਇੱਕ ਹੀ ਇੱਕ ਮਕਸਦ ਆ ਜ਼ਿਲ੍ਹਾ ਪ੍ਰਸ਼ਾਸਨ ਔਰ ਖੇਤੀਬਾੜੀ ਵਿਭਾਗ ਦਾ ਕਿ ਆਪਣੇ ਬਲਾਕ ਖਡੂਰ ਸਾਹਿਬ ਨੂੰ, ਜ਼ਿਲ੍ਹਾ ਤਰਨਤਾਰਨ ਨੂੰ ਜਿਹੜਾ ਆ ਉਹ ਅੱਗ ਮੁਕਤ ਕੀਤਾ ਜਾਵੇ। ਹਾਂਜੀ ਭਾਜੀ, ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੇ ਕਿਸਾਨ ਕਈ ਵਾਰੀ ਜਾਣੇ ਅਣਜਾਣੇ ਚ ਪਰਾਲੀ ਨੂੰ ਅੱਗ ਲਾ ਦਿੰਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤੇ ਇਹੋ ਕਵਾਂਗੇ, ਜਿੱਦਾਂ ਗੁੱਜਰਾਂ ਨੂੰ ਇਕੱਠੀ ਕਰਕੇ ਚੁਕਾ ਦਿਓ ਜਾਂ ਬੈਲਰ ਤੋਂ ਬੰਡਾ ਬਣਾ ਦਿਓ, ਗੁੱਜਰਾਂ ਨੂੰ ਚੁਕਾ ਦਿਓ ਜਾਂ ਉਹ ਚੁੱਕ ਕੇ ਲੈ ਜਾਣ ਆਪੇ। ਇਹੋ ਅਸੀਂ ਕਹਿਣਾ ਚਾਹੁੰਦੇ ਹਾਂ।
ਸੋ ਸੁਨੇਹਾ ਬੜਾ ਸਪਸ਼ਟ ਆ। ਆਓ ਸਾਰੇ ਰਲ ਕੇ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਜੀ ਔਰ ਸਾਡੇ ਬਲਾਕ ਦੇ ਐਸਡੀਐਮ ਸਰਦਾਰ ਖੁਸ਼ਪ੍ਰੀਤ ਸਿੰਘ ਜੀ, ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦਈਏ ਔਰ ਪਰਾਲੀ ਨੂੰ ਅੱਗ ਨਾ ਲਾਈਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਕੰਮ ਕਰਨ ਦੇ ਸੌ ਤਰੀਕੇ, ਨਾ ਕਰਨ ਦੇ ਸੌ ਬਹਾਨੇ। ਸੋ ਕੋਈ ਵੀ ਤਰੀਕਾ ਜਿਹੜਾ ਆ, ਅਸੀਂ ਸਾਡਾ ਮਕਸਦ ਸਿਰਫ ਇੰਨਾ ਆ ਕਿ ਪਰਾਲੀ ਨੂੰ ਅੱਗ ਜਿਹੜੀ ਆ ਉਹ ਨਾ ਲਾਈ ਜਾਵੇ। ਵਾਤਾਵਰਨ ਨੂੰ ਬਚਾਉਣ ਦਾ ਕਰਕੇ ਅਸੀਂ ਕੋਈ ਵੀ ਹੀਲਾ ਕਰ ਸਕਦੇ ਆ, ਉਹ ਜ਼ਰੂਰ ਕਰੀਏ। ਭਾਜੀ, ਤੁਸੀਂ ਕਈ ਕਿਸਾਨ ਜਿਹੜੇ ਆ ਜਾਣੇ ਅਣਜਾਣੇ ਦੇ ਵਿੱਚ ਪਰਾਲੀ ਨੂੰ ਅੱਗ ਲਾ ਦਿੰਦੇ ਆ, ਉਹਨਾਂ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਸਾਰੇ ਕਿਸਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਪਰਾਲੀ ਨੂੰ ਜਿਹੜੀ ਅੱਗ ਆ ਨਾ ਲਾਈ ਜਾਵੇ, ਕਿਉਂਕਿ ਉਹ ਇਨਸਾਨਾਂ ਵਾਸਤੇ ਜਿਹੜਾ ਧੂੰਆਂ ਵਾ ਬਹੁਤ ਮਾੜਾ ਆ, ਸਾਹ ਦੀ ਪ੍ਰੋਬਲਮ ਹੁੰਦੀ ਆ ਤੇ ਬਹੁਤੇ ਲੋਕ ਜਿਹੜੇ ਮਰੀਜ਼ ਹੈਗੇ ਉਹਨਾਂ ਨੂੰ ਬਹੁਤ ਜ਼ਿਆਦਾ ਤੰਗੀ ਆਉਂਦੀ ਆ। ਇਸ ਕਰਕੇ ਮੈਂ ਇਹ ਚਾਹੁੰਦਾ ਕਿ ਕੋਈ ਵੀ ਕਿਸਾਨ ਜਿਹੜਾ ਵਾ ਉਹ ਪਰਾਲੀ ਨੂੰ ਅੱਗ ਨਾ ਲਾਵੇ। ਅਸੀਂ ਪਿਛਲੇ ਦਸ ਸਾਲ ਤੋਂ ਇਹ ਪਰਾਲੀ ਜਿਹੜੀ ਹੈਗੀ ਪੁੱਠਾ ਵਾ, ਇਹਨੂੰ ਇਕੱਠਾ ਕਰਕੇ ਤੇ ਪਸ਼ੂਆਂ ਵਾਸਤੇ ਵਰਤਦੇ ਹੈਗੇ ਤੇ ਹਰ ਸਾਲ ਹੀ ਇਕੱਠਾ ਕਰੀਦਾ। ਤਕਰੀਬਨ ਕਦੀ ਵੀ ਅੱਗ ਨਹੀਂ ਆਈ ਲਾਈ, ਤਕਰੀਬਨ ਦਸ ਸਾਲ ਹੋ ਗਏ ਸਾਨੂੰ। ਤੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਕਿਰਪਾ ਕਰਕੇ ਜਿਹੜੀ ਇਹ ਪਰਾਲੀ ਨੂੰ ਅੱਗ ਨਾ ਲਾਓ ਤੇ ਇਹ ਜਿਹੜਾ ਵਾ ਇਹਦਾ ਹੋਰ ਕੋਈ ਹੱਲ ਲੱਭ ਕੇ ਤੇ ਇਹਨੂੰ ਜਿਹੜਾ ਵਿੱਚੇ ਖਪਾਇਆ ਜਾਵੇ ਜਾਂ ਇਹਦੀਆਂ ਗੰਢਾਂ ਬੰਨ੍ਹ ਕੇ ਚੁੱਕੀਆਂ ਜਾਣ, ਕੋਈ ਪ੍ਰਬੰਧ ਹੋਰ ਕੀਤਾ ਜਾਵੇ।
ਸੋ ਕਿਸਾਨ ਦੋਸਤੋ, ਸੁਨੇਹਾ ਬੜਾ ਸਪਸ਼ਟ ਆ। ਆਓ ਸਾਰੇ ਰਲ ਕੇ ਸਾਡੇ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਜੀ ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਉਹਨਾਂ ਨੇ ਸੁਪਨਾ ਦੇਖਿਆ ਹੈ ਰੰਗਲੇ ਪੰਜਾਬ ਦਾ, ਉਹ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਸਹਿਯੋਗ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।